ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਇਹ ਇੱਦਾਂ ਹੀ ਹੋਣਾ ਬਈ ਭਾਰਤ ਕੋਸ਼ਨ ਆਸ਼ੂ ਜੀ ਉਦੋਂ ਮੰਤਰੀ ਸੀ ਹਾਂਜੀ ਹਾਂਜੀ ਮੈਂ ਐਮਪੀ ਸੀ ਤੇ ਸਾਡੇ ਸਰਕਾਰ ਨੂੰ ਮੰਤਰੀ ਖੜੇ ਕਾਉਂਸਲਰ ਤੇ ਉਸ ਵੇਲੇ ਅਸੀਂ ਲਗਾਤਾਰ ਕਿਉਂਕਿ ਇੱਕ ਗੱਲ ਆਮ ਇਸ ਸਬੰਧ ਨਾਲ ਨਾਨਕ ਸਟੇਡੀਅਮ ਜਿਹੜਾ ਇਸ ਸ਼ਾਹ ਨਾ ਕੱਲੀ ਲੁਧਿਆਣੇ ਦੀ ਨਹੀਂ ਸਾਰੇ ਪੰਜਾਬ ਦੀ ਤੇ ਇਹਦਾ ਜੋ ਬੁਰਾ ਹਾਲ ਹੋ ਚੁੱਕਿਆ ਸੀ ਕਿਉਂਕਿ ਇੱਥੋਂ ਨੈਸ਼ਨਲ ਇੰਟਰਨੈਸ਼ਨਲ ਪੇਅਰ ਪੈਦਾ ਹੁੰਦੇ ਤੇ ਇਹਦਾ ਬਿਲਕੁਲ ਟਰੈਕ ਆ ਜਿਹੜਾ ਕਿਸੇ ਨੇ ਗੌਲੀਆਂ ਹੀ ਨਹੀਂ ਸੀ ਤੇ ਉਸ ਵੇਲੇ ਜਿਹੜਾ 스마트 ਸਿਟੀ ਹੁਣ ਇਹਨੂੰ ਜੇ ਕੋਈ ਇਹਨੂੰ ਵੀ ਕਹੇ ਫਤੂ ਦਾ ਪ੍ਰਵਾਹ ਇਧਰ ਉਧਰ ਦੀਆਂ ਗੱਲਾਂ ਤਾਂ ਉਹਦਾ ਕੋਈ ਮਹਿਨਾ ਨਹੀਂ 스마트 ਸਿਟੀ ਚੋਂ ਅਸੀਂ ਬੈਠ ਕੇ ਇਹ ਫੈਸਲਾ ਕੀਤਾ ਵੀ ਘੱਟੋ ਘੱਟ ਇਹ ਸਾਰਾ ਟਰੈਕ ਪੰਜਾਬ ਸਰਕਾਰ ਨਹੀਂ 스마트 ਸਿਟੀ ਚੋਂ ਅਸੀਂ ਇਹ ਪੈਸਾ ਲਿਆ ਤੇ ਤਕਰੀਬਨ 8.5 ਕਰੋੜ ਰੁਪਈਆ ਅੱਜ ਸਿੰਥੈਟਿਕ ਟਰੈਕ ਲੱਗੇ ਨੋਬਿਕਟੀਸ ਉਹ ਜੀ ਆਉਣੇ ਆ ਅੱਜ ਸੰਦੀਪ ਭਾਈ ਘਟੋ ਘਟ ਚਾਰ ਮਹੀਨੇ ਹੋ ਗਏ ਸਿੰਥੈਟਿਕ ਟਰੈਕ ਲੱਗੇ ਨੇ ਅਸੀਂ ਤੁਹਾਨੂੰ ਪਤਾ ਇੱਕ ਇਸ਼ੂ ਠਾਇਆ ਸੀ ਜਿਸ ਦਿਨ ਉਰੇ 26 ਜਨਵਰੀ ਦਾ ਪ੍ਰੋਗਰਾਮ ਹੋਣ ਲੱਗਿਆ ਸੀ ਉਰੇ ਕਿਉਂਕਿ ਰਾਜ ਪੱਗਰੀ ਪ੍ਰੋਗਰਾਮ ਸੀ ਉਦੋਂ ਵੀ ਅਸੀਂ ਮਹਿਕਮੇ ਨੂੰ ਕਹਿ ਕੇ ਚੀਫ ਮਿਨਿਸਟਰ ਸਾਹਿਬ ਤੱਕ ਇਹ ਗੱਲ ਪਹੁੰਚਾਈ ਸੀ ਵੀ ਉਰੇ ਇਹ ਟਰੈਕ ਖਰਾਬ ਹੋ ਜਾਏਗਾ ਇਹਦਾ ਪ੍ਰੋਗਰਾਮ ਬਦਲੋ ਉਹਨਾਂ ਦਾ ਧੰਨਵਾਦ ਉਹਨਾਂ ਨੇ ਬਦਲਿਆ ਇੱਥੋਂ ਪ੍ਰੋਗਰਾਮ ਉਹ ਯੂਨੀਵਰਸਿਟੀ ਚ ਲੈ ਗਏ ਪਰ ਅੱਜ ਇਹ 8.5 ਕਰੋੜ ਰੁਪਏ ਦਾ ਲਗਾਤਾਰ ਇਹ ਦੁਬਾਰਾ ਇੱਥੇ ਮਿੱਟੀ ਪੈ ਰਹੀ ਆ ਰੋਜ਼ ਇੱਥੇ ਤੁਸੀਂ ਵੀ ਦੇਖਿਓ ਵੀ ਕਿੰਨਾ ਜਿਹੜਾ ਇਹ ਉਹ ਪੂਰਾ ਕ੍ਰਿਕਟ ਦੁਬਾਰਾ ਔਰੇ ਪਿਆ ਹੈ ਤੇ ਅਸੀਂ ਸੋਚਦੇ ਸੀ ਵੀ ਪਿੱਛੇ ਵੀ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਆਏ ਧਗਾਣ ਕਰਨਗੇ ਪਰ ਉਹਨਾਂ ਨੂੰ ਪਬਲਿਸਿਟੀ ਤੋਂ ਸਵਾਇ ਕੋਈ ਕੰਮ ਨਹੀਂ ਤੇ ਸਾਡੇ ਵੇਲੇ ਸਾਡੇ ਐਮਐਲਏ ਸਭਾਨ ਇਹ ਚਲੋ ਮੰਤਰੀ ਸੀ ਆਸ਼ੂ ਜੀ ਉਦਘਾਟਨ ਕਰਦੇ ਸੀ ਡਾਬਰ ਸਾਹਿਬ ਆਪਣੇ ਹਲਕੇ ਚ ਕਰਦੇ ਸੀ ਉਦਘਾਟਨ ਬੜੇ ਬੜੇ ਪਾਂਡੇ ਜੀ ਆਪਣੇ ਕਰਦੇ ਸੀ ਸੰਜੀਤ ਤਲਵਾਰ ਆਪਣੇ ਕਰਦੇ ਸੀ ਚੀਮਾ ਸਾਹਿਬ ਆਪਣੇ ਕਰਦੇ ਸੀ ਮੇਅਰ ਸਾਹਿਬ ਆਪਣੇ ਕਰਦੇ ਸੀ ਪਰ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਪਿੱਛੇ ਕੋਈ ਵੀ ਉਦਘਾਟਨ ਆ ਜਿਹੜਾ ਉਹ ਸੂਬੇ ਦੀ ਸਰਕਾਰ ਜਿਹੜੀ ਆ ਸੀਐਮਓ ਤੋਂ ਬਿਨਾਂ ਨਹੀਂ ਹੋ ਰੇ ਤੇ ਇਸ ਕਰਕੇ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਕੱਲ ਦੇ ਉਰੇ ਆ ਸੀ ਸੋਚਿਆ ਚਲੋ ਕੱਲ ਵੀ ਅਸੀਂ ਕੁਝ ਪ੍ਰੋਜੈਕਟ ਇਸੇ ਕਰਕੇ ਉਹਨਾਂ ਨੂੰ ਦਿਖਾਉਣੇ ਸੀ ਵੀ ਇਹਨਾਂ ਦਾ ਉਦਘਾਟਨ ਕਰੋ ਤੇ ਤੁਹਾਡੇ ਮੂਰੇ ਨਜ਼ਰਬੰਦ ਕਰ ਲਿਆ ਮੈਂ ਤੁਹਾਨੂੰ ਕਿਹਾ ਸੀ ਕਿੰਨੇ ਦਿਨ ਨਜ਼ਰਬੰਦ ਕਰਨਗੇ ਅਸੀਂ ਰੋਜ਼ ਕਰਾਂਗੇ ਅੱਜ ਅਸੀਂ ਇਹ ਲੋਕ ਬੱਚਿਆਂ ਲਈ ਬੱਚਿਆਂ ਲਈ ਉਹਨਾਂ ਦੀ ਸਹੂਲਤ ਲਈ ਵੀ ਉਹਨਾਂ ਨੂੰ ਯਾਰ ਇੱਕ ਤੁਸੀਂ ਉਦਘਾਟਨ ਦਾ ਤੁਹਾਡੇ ਕੋਲ ਟਾਈਮ ਨਹੀਂ ਤੁਸੀਂ ਜਾਣ ਬੁੱਝ ਕੇ ਰੋਕਿਆ ਹੋਇਆ ਹੈ ਤੇ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹਨਾਂ ਦਾ ਅਸੀਂ ਇਹ ਸਾਰਾ ਤਿਆਰ ਕਰਵਾਇਆ ਅਸੀਂ ਸਾਰੇ ਉਸ ਵੇਲੇ ਪੈਸੇ ਦਿੱਤੇ ਤੇ ਸਿਰਫ ਆਪਣੀ ਹੈਂਕੜ ਅਦਗਾਤਨ ਕਰਨ ਤੋਂ ਇਹ ਐਡਾ ਬੜਾ ਸਟੇਡੀਅਮ ਇਹਨੂੰ ਬੰਦ ਕਰੀ ਬੈਠਿਆ ਰੋਜ਼ ਅੜੀਕਦੇ ਆ ਅਸੀਂ ਅੱਜ ਸੌਖਾ ਕਰਤਾ ਸੀਐਮ ਸਾਹਿਬ ਦਾ ਕੰਮ ਉਹਨਾਂ ਨੂੰ ਉਰੇ ਆਏ ਨੇ ਉਹਨਾਂ ਨੂੰ ਇੱਕ ਤੋਹਫਾ ਦਿੱਤਾ ਵੀ ਸੀਐਮ ਸਾਹਿਬ ਤੁਸੀਂ ਉਰੇ ਆਏ ਹੋ ਠੀਕ ਆ ਤੁਹਾਡੇ ਕੋਲ ਬੜਾ ਮੀਟਿੰਗ ਆਏ ਤੁਹਾਡੇ ਕੋਲ ਬੜਾ ਤੁਹਾਡੇ ਕੋਲ ਟਾਈਮ ਬਹੁਤ ਕੀਮਤੀ ਹੁੰਦਾ ਏ ਪਰ ਅਸੀਂ ਅੱਜ ਇਹ ਅਦਗਾਤਨ ਕਰਕੇ ਇਹਦੀ ਸ਼ੁਰੂਆਤ ਕਰਤੀ ਆ ਤੇ ਅਸੀਂ ਵੀ ਸ਼ਹਿਰ ਦੇ ਤੇ ਇੱਕ ਪੰਜਾਬ ਦੇ ਨਮਾਇंदे ਆ ਇੱਕ ਆਮ ਆਮ ਆ ਲੋਕ ਆ ਕੋਈ ਵੀ ਅਧਗਾਟਨ ਕਰ ਸਕਦਾ ਏ ਤੇ ਇਸ ਕਰਕੇ ਕਿਰਪਾ ਕਰਕੇ ਹੁਣ ਦੁਬਾਰਾ ਐਨੀਓ ਬੇਨਤੀ ਆ ਵੀ ਇੱਥੇ ਐਮੀ ਗੁੱਸੇ ਹੋ ਕੇ ਸਰਕਾਰ ਵਾਲੇ ਇਹਨੂੰ ਫੇਰ ਤਾਲੇ ਲਾ ਦੇਣ ਬੱਚਿਆਂ ਨੂੰ ਨਾ ਰੋਕਿਓ ਕਿਰਪਾ ਕਰਕੇ ਹੁਣੇ ਜਿਨ੍ਹਾਂ ਲਈ ਬਣਾਇਆ ਇੰਨਾ ਪੈਸਾ ਲਾਇਆ ਉਹ ਬੱਚਿਆਂ ਨੂੰ ਇਹਦੇ ਵਿੱਚ ਐਕਸਰਸਾਈਜ਼ ਕਰਨ ਦੇਣ ਇਹਦੇ ਵਿੱਚ ਟ੍ਰੇਨਿੰਗ ਕਰਨ ਦੇਣ ਵਧੀਆ ਤੋਂ ਵਧੀਆ ਕੋਚ ਨੇ ਜਿਹੜੇ ਉਹ ਆਪਣੇ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਕਰਾ ਸਕਣ ਕਿਉਂਕਿ ਗੇਮਸ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਬੜੇ ਨੇੜੇ ਆ ਉਹਨਾਂ ਲਈ ਤਾਂ ਇੱਕ ਇੱਕ ਦਿਨ ਕੀਮਤੀ ਹੁੰਦਾ ਤੁਹਾਡੇ ਲਈ ਤਾਂ ਅਧਗਾਟਨ ਆ ਪਰ ਜਿਹੜੇ ਬੱਚੇ ਟ੍ਰਾਇਲ ਦੇਣੇ ਆ ਜਿਨ੍ਹਾਂ ਨੇ ਬਹੁਤ ਮਹਿਕਮਿਆਂ ਦੇ ਵਿੱਚ ਜੌਬਸ ਲਈ ਜਾਣਾ ਐ ਸਪੋਰਟਸ ਕੋਟੇ ਜੋ ਉਹਨਾਂ ਦਾ ਤਾਂ ਰੋਜ਼ ਜੇ ਉਹਰੇ ਪ੍ਰੈਕਟਿਸ ਕਰਨਗੇ ਤੇ ਇਹ ਉਹਨਾਂ ਨੇ ਇੰਟਰਨੈਸ਼ਨਲ ਨੈਸ਼ਨਲ ਜਿਹੜੇ ਸਟੇਡੀਅਮ ਨੇ ਉਹਨਾਂ ਦੇ ਟ੍ਰੈਕਾਂ ਤੇ ਭੱਜਣਾ ਹੁੰਦਾ ਤੇ ਉਹਨਾਂ ਲਈ ਇਹ ਬਣਾਇਆ ਤੇ ਇਸ ਕਰਕੇ ਇਹਨੂੰ ਦੁਬਾਰਾ ਕਿਤੇ ਬੰਦ ਨਾ ਕਰ ਦੇਣ ਵੀ ਨਹੀਂ ਇੰਨਾ ਪੈਸਾ ਖਰਚ ਕਰਕੇ ਫਿਰ ਤੁਸੀਂ ਲੁਧਿਆਣੇ ਆਉਂਗੇ ਫਿਰ ਇਹਦਾ ਉਦਘਾਟਨ ਕਰੋਗੇ ਉਹਦਾ ਫਾਇਦਾ ਕੀ ਹੈ ਤੇ ਅੱਜ ਇਹਦਾ ਉਦਘਾਟਨ ਅਸੀਂ ਕਰਤਾ ਏ ਕਿ ਇਹਨੂੰ ਰੱਬ ਦੇ ਵਾਸਤੇ ਹੁਣ ਲੋਕਾਂ ਲਈ ਸ਼ੁਰੂਆਤ ਕਰੋ ਕਿਉਂਕਿ ਇਹ ਬਣ ਕੇ ਇਹਦੀ ਕੰਪਲੀਸ਼ਨ ਡੇਟ ਵੀ ਆ ਤੇ ਇਹ ਬਣ ਕੇ ਪੂਰਾ ਤਿਆਰ ਵੀ ਆ ਬਿਲਕੁਲ ਪ੍ਰੋਜੈਕਟ ਤੁਹਾਡੇ ਮੂਰੇ ਆ ਤੁਸੀਂ ਪੂਰਾ ਘੇੜਾ ਕੱਢ ਕੇ ਦੇਖ ਲਓ ਹਰ ਟਰੈਕ ਤੋਂ ਇਲਾਵਾ ਆਪਣੇ ਪੇਂਟ ਤੋਂ ਇਲਾਵਾ ਨੰਬਰਿੰਗ ਤੋਂ ਇਲਾਵਾ ਸਪ੍ਰਿੰਕਲ ਸਾਰੇ ਜਿਹੜੇ ਪਾਣੀ ਦੇ ਪਾਈ ਇਹ ਪਾਣੀ ਫੁੱਟਬਾਲ ਗਰਾਊਂਡ ਆ ਇਹਦੇ ਵਿੱਚ ਜਿਹੜੇ ਪਾਣੀ ਦੇ ਸਪ੍ਰਿੰਕਲਸ ਲੱਗਣੇ ਆ ਉਹ ਸਭ ਕੁਝ ਲੱਗ ਚੁੱਕਿਆ ਕੋਈ ਚੀਜ਼ ਤੁਸੀਂ ਦੇਖ ਲਓ ਇਧਰ ਹੈਮਰ ਥਰੋ ਆ ਉਧਰ ਜੈਬ ਲੈਣਾ ਉਧਰ ਆਪਣਾ ਟ੍ਰਿਪਲ ਜੰਪ ਆ ਉੱਥੇ ਹਾਈ ਜੰਪ ਆ ਸਭ ਕੁਝ ਫੂਲ ਵਾਲ ਸਭ ਕੁਝ ਲੱਗ ਕੇ ਉਹ ਰੇ ਤਿਆਰ ਹੋ ਗਿਆ ਸਿਰਫ ਇੱਕ ਦੋ ਚੀਜ਼ਾਂ ਐ ਜਿਹੜੀਆਂ ਉਹ ਜਿਹੜੀਆਂ ਤਾਜ਼ੀਆਂ ਜਿਵੇਂ ਜਿਵੇਂ ਉੱਥੇ ਸਕੂਲ ਚੋਦਣ ਇੱਕ ਦੋ ਚੀਜ਼ਾਂ ਤਾਜ਼ੀਆਂ ਉਹਨੂੰ ਛਕਾਉਣ ਲਈ ਮੀਡੀਆ ਚ ਉਹ ਲਾਉਣੀਆਂ ਹੁੰਦੀਆਂ ਉਹ ਬੇਸ਼ੱਕ ਬਾਰੇ ਪੂਰੇ ਨਹੀਂ ਲੱਗੇ ਹੋਣਗੇ ਤੇ ਇੱਕ ਕਿਉਂਕਿ ਬਹੁਤ ਭਾਰੀ ਸਾਨੂੰ ਇੱਥੇ ਬੱਚਿਆਂ ਨੇ ਜਾਂ ਕੋਚੀਜ਼ ਨੇ ਦੱਸੀ ਇਹ ਗੱਲ ਜਿਹੜੇ ਦੇਖਦੇ ਆ ਰੋਜ਼ ਆ ਕੇ ਵੀ ਇਹ ਦੁਵਾਰਾ ਟਰੈਕ ਦਾ ਨੁਕਸਾਨ ਹੋ ਰਿਹਾ ਬਹੁਤ ਭਾਰੀ ਸਫਾਈ ਦੀ ਲੋੜ ਆ ਜੇ ਇਹਦੇ ਉੱਤੇ ਕੋਈ ਵੀ ਚੀਜ਼ ਪਈ ਰਹੂ ਉਹਨੇ ਉਹ ਚੀਜ਼ ਨੂੰ ਗਾਲ ਦੇਣਾ ਉੱਥੋਂ ਸੜ ਜਾਣਾ ਮੀਂਹ ਦਾ ਮੌਸਮ ਆ ਤੇ ਪਹਿਲਾਂ ਵੀ ਪੈ ਕੇ ਹਟਿਆ ਤੇ ਜੇ ਕੋਈ ਵੀ ਚੀਜ਼ ਟਰੈਕ ਤੇ ਬੰਦ ਰੱਖੀ ਜਾਊਗੀ ਤੁਹਾਨੂੰ ਪਤਾ ਹੈ ਕੋਈ ਸਿਲਨ ਆਗੇ ਹੋਰ ਆਜੇ ਇਹ 80 ਕਰੋੜਾਂ ਦਾ ਨੁਕਸਾਨ ਹੋ ਜਾਣਾ ਸਿਰਫ ਇਧਗਾੜਨ ਕਰਕੇ ਉਹ ਅਸੀਂ ਇਧਗਾੜਨ ਇਸ ਕਰਕੇ ਕੀਤਾ ਏ ਇਹ ਲੋਕਾਂ ਦੇ ਇਸ ਨਾਲੇ ਸਾਡਾ ਹੀ ਬਣਾਇਆ ਹੋਇਆ ਇਹਨਾਂ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਇਹਦੇ ਵਿੱਚ ਇਹਨੂੰ ਅਸੀਂ ਲੋਕਾਂ ਦੇ ਆਪਣਾ ਜਿ ਘਰਤਾ ਏ ਤੇ ਸਾਰੇ ਮੇਰੇ ਲੁਧਿਆਣਾ ਸ਼ਹਿਰ ਦੇ ਬੱਚਿਆਂ ਨੂੰ ਤੇ ਕੋਚੀਜ਼ ਨੂੰ ਸਕੂਲ ਵਾਲੇ ਜੋ ਵੀ ਆਪਣੇ ਉਰੇ ਟ੍ਰੇਨਿੰਗ ਕਰਨ ਭੇਜ ਸਕਦੇ ਆ ਉਰੇ ਆਪਣੇ ਟ੍ਰੇਨਿੰਗ ਕਰਾਉਣ ਕਿਉਂਕਿ ਇਹ ਸਹੂਲਤ ਲੋਕਾਂ ਲਈ ਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ